ਆਓ ਜੀ, welcome, welcome. ਤੁਹਾਡਾ ਨਹੀਂ ਨਹੀਂ ਜੀ, ਬਿਲਕੁਲ ਟਾਈਮ, ਬਿਲਕੁਲ ਸਾਰੇ ਖੜੇ।
ਇੱਕ ਮਿੰਟ ਭਾਜੀ, ਭਾਜੀ, ਇੱਕ ਮਿੰਟ ਪਲੀਜ਼, ਪਲੀਜ਼।
ਬਹੁਤ ਮਿਹਰਬਾਨੀ। ਤੁਹਾਡੇ ਇਲਾਕੇ ਤੋਂ ਹੀ ਆਏ। ਬਿਰਦੀ ਹੋਰੀ ਇਹ ਸਾਡੇ ਇੱਥੇ ਬਹੁਤ ਆਓ।
ਭਾਜੀ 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 ਭਾਜੀ, ਪਿੱਛੇ ਹੋ ਜਾਓ ਭਾਜੀ। ਇਹ ਹਰਪ੍ਰੀਤ ਭਾਜੀ, ਹਰਪ੍ਰੀਤ ਭਾਜੀ, ਥੋੜਾ ਖੋਲੋ, ਮੈਂ ਕਰਾਉਣਾ। ਇੱਕ ਮਿੰਟ ਭਾਜੀ, ਵੇਟ ਕਰੋਗੇ?
ਭਾਜੀ ਦੇ ਕਰਦੇ ਜੀ, ਮੇਰੀ ਗੱਲ ਗੱਲ ਚੱਲੋ।
ਪਤਾ ਕੀ, ਫੋਟੋ ਕੋਈ ਨਹੀਂ ਆ ਰਹੀ, ਮੈਨੂੰ ਦੋ ਮਿੰਟ ਦਿਓ।
ਕਰਾਓ ਕਰਾਓ।
ਹੈਂ?
ਕਰਾਓ ਕਰਾਓ।
ਯਾਰ, ਮੋਢੇ
ਮੋਢਾ ਮੋਢਾ ਚੱਕਿਓ, ਮੋਢਾ ਮੋਢੇ ਤੋਂ ਚੱਕਿਓ। ਮੈਂ ਕਿਹਾ ਬਾਂਹ ਚੱਕਿਓ ਭਾਜੀ।
ਮੈਡਮ ਨੂੰ ਪਿੱਛੇ ਕਰ।
ਮੈਂ ਕਹਿ ਦੇਣਾ। ਹਰਪ੍ਰੀਤ ਭਾਜੀ, ਮੈਡਮ, ਤੁਸੀਂ ਥੋੜੇ ਪਿੱਛੇ ਹੋ, ਮੈਡਮ ਪਿੱਛੇ। ਮੈਡਮ, ਹੈਲੋ, ਹਾਂ, ਪਿੱਛੇ ਬਿਲਕੁਲ ਹੋ ਜਾਓ। ਮੈਂ ਕਰਾ ਦੂੰ ਮੈਡਮ, ਤੁਸੀਂ ਕਰਾ ਦਿਓ, ਫਿਰ ਫੇਸ ਦੇ ਅੱਗੇ ਆਓਗੇ। ਹਾਂ ਹਾਂ, ਮੈਂ ਕਹਿ ਦੇਣਾ ਮੈਂ।
ਇੱਧਰ ਆ ਜਾਓ।
ਭਾਜੀ, ਹਰਪ੍ਰੀਤ ਭਾਜੀ, ਥੋੜਾ ਜਿਹਾ ਖੋਲ ਜਾਈਏ ਬਿਲਕੁਲ। ਹਾਂ, ਬਸ ਆ ਜਾਣਗੇ। ਵਾਈਟ ਹੈ।
ਉਹ ਬਿਲਕੁਲ ਸਰ,
ਭਾਜੀ, ਮਾੜਾ ਜਿਹਾ ਪੈਰ ਪਿੱਛੇ ਕਰੋ ਯਾਰ, ਮੈਨੂੰ ਹੁਣ ਮੇਰਾ ਸ਼ਾਟ ਬਣਦਾ ਨਹੀਂ ਪਿਆ। ਮਤਲਬ ਮਾੜਾ ਜਿਹਾ ਸਾਈਡ। ਹਾਂ, ਆ ਜਾਓ ਬਾਈ ਜੀ, ਮਾੜਾ ਮਾੜਾ ਪਿੱਛੇ ਹੋਇਓ ਮਾੜਾ ਜਿਹਾ। ਭਾਜੀ, ਇੱਕ ਮਿੰਟ ਵੇਟ ਕਰਨਾ। ਮੈਡਮ, ਕੈਂਚੀ ਤੁਸੀਂ ਫੜਾ ਕੇ ਨਾ ਇੱਧਰ ਹੋ ਜਾਈਓ, ਖਾਲੀ ਸਪੇਸ ਚਾਹੀਦੀ ਪਿੱਛੇ ਆਪਾਂ ਨੂੰ।
ਸਰ, ਸਰ।
ਪਿੱਛੇ ਆਓ ਭਾਈ, ਥੋੜਾ ਪਿੱਛੇ ਆਓ ਭਾਜੀ। ਸਰ, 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 ਭਾਜੀ ਰੁਕੋ, ਮੈਂ ਕਰਨਾ ਮੈਂ ਕਰਨਾ ਇੱਕ ਮਿੰਟ ਰੁਕ ਜਾਓ ਭਾਜੀ, ਵੇਟ ਵੇਟ ਕਰੋ।
ਮੇਰੇ ਇੰਨਾ ਟਾਈਮ ਬਸ ਮੈਡਮ, ਥੋੜਾ ਪਿੱਛੇ ਹੋ ਜਾਓ।
ਹਰਪ੍ਰੀਤ ਭਾਜੀ,
ਭਾਜੀ, ਕੈਮਰਾ ਭਾਈ, ਜਾ ਨਹੀਂ ਰਿਹਾ।
ਦਿਓ ਮੈਨੂੰ ਸਪੇਸ। ਮੈਂ ਕਰਾਉਣਾ।
ਮੁੜ ਕੇ ਯਾਰ।
ਬਾਦਲ ਸਾਹਿਬ, ਇੱਕ ਮਿੰਟ। ਬਾਦਲ ਸਾਹਿਬ, ਇੱਕ ਮਿੰਟ, ਇੱਕ ਮਿੰਟ। ਮੈਡਮ
ਭਾਈ, ਮਾੜਾ ਜਿਹਾ ਕੈਮਰਾ ਪਿੱਛੇ ਕਰ ਲਓ। ਤੁਸੀਂ ਪਿੱਛੇ ਆਇਓ, ਬਸ ਪਿੱਛੇ ਆਇਓ।
ਪਿੱਛੇ ਇੱਕ ਮਿੰਟ ਬਾਦਲ ਸਾਹਿਬ, ਇੱਕ ਸਕਿੰਟ ਸਿਰਫ। ਬਾਦਲ ਸਾਹਿਬ, ਸਾਹਮਣੇ।
ਬੋਲੇ ਸੋ ਨਿਹਾਲ।
ਮੈਂ ਨਵੇਂ ਜ਼ਮਾਨੇ ਵਾਲੇ ਦੇਖ ਕੇ ਦੇਖ ਕੇ ਮੈਂ ਬੈਠੇ ਮੈਂ ਰੱਖਿਆ। ਮੈਂ ਤਾਂ ਆਪ ਤੁਹਾਡੀ ਤੁਹਾਡੀ ਕਿਰਪਾ ਨਾਲ ਹੀ ਹੈ।
ਭਾਜੀ, ਪਿੱਛੇ ਆਇਓ ਮਾੜਾ, ਪਿੱਛੇ ਆ ਜਾਓ, ਪਿੱਛੇ ਆ ਜਾਓ ਭਾਜੀ। ਭਾਜੀ, ਮਾੜਾ ਪਿੱਛੇ ਆ ਜਾਓ ਨਾ। ਉਹ ਸਰ, ਮਾੜਾ ਪਿੱਛੇ ਆ ਜਾਓ ਨਾ। ਉੱਪਰੋਂ ਕਿੱਥੋਂ ਸ਼ਾਟ ਬਣਨਾ ਯਾਰ?
ਭਾਈ, ਉੱਪਰ ਚੜ੍ਹ ਜਾਓ ਦੋ ਜਣੇ।
ਭਾਜੀ,
ਨਹੀਂ ਨਹੀਂ ਨਹੀਂ, ਤੁਹਾਡੀ ਹੁੰਦੇ ਮੈਂ
ਸਰ, ਸਰ, ਸਰ।
ਬਾਦਲ ਸਾਹਿਬ, ਇੱਕ ਮਿੰਟ ਵੇਟ।
ਭਾਜੀ, ਕੈਮਰਾ ਪਿੱਛੇ ਕਰੋ।
ਮੈਡਮ, ਥੋੜਾ ਅੱਗੇ ਹੋ।
ਭਾਜੀ, ਕੈਮਰਾ ਪਿੱਛੇ ਪਲੀਜ਼ ਜੀ।
ਬਾਦਲ ਸਾਹਿਬ।
ਮਨੀਸ਼, ਕੈਮਰਾ ਪਿੱਛੇ ਕਰੋ।
ਮੈਡਮ, ਅੱਗੇ ਆਓ ਭਾਜੀ, ਇੱਕ ਇੱਕ ਮਿੰਟ ਬਾਦਲ ਸਾਹਿਬ।
ਮਨੀਸ਼, ਬਾਂਹ ਪਿੱਛੇ ਕਰ। ਓਏ, ਇੱਕ ਮਿੰਟ ਯਾਰ, ਉਹ ਮੈਂ ਕਰਾ ਲਾਂ ਤੂੰ ਤਸੱਲੀ ਨਾਲ ਕਰਾ ਯਾਰ। ਭਾਜੀ, ਭਾਜੀ, ਇੱਕ ਸੈਕਿੰਡ।
ਚਲੋ ਬੱਚੇ, ਇੱਧਰ ਆਓ।
ਉਹ ਆਜੋ ਭਾਜੀ, ਪਿੱਛੇ ਆਓ, ਪਿੱਛੇ ਆਜੋ।
ਅੱਜ ਮੈਂ ਬਾਹਰ
ਚਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਜੀ, ਕੋਈ ਪ੍ਰੋਬਲਮ। ਉਧਰ ਉਧਰ।
ਇੱਧਰ ਸੀਗੇ ਪਹਿ- ਪਹਿਲੇ ਨੰਬਰ
ਪਹਿਲੇ ਨੰਬਰ ਤੇ।
ਇੱਧਰ ਆ ਜਾਓ ਸਰ।
ਇੱਧਰ ਤੇ ਪਹਿਲੇ ਨੰਬਰ ਤੇ ਆ ਸਰ।
ਨਹੀਂ, ਇੱਧਰ।
ਹਾਂ, ਨਹੀਂ ਨਹੀਂ।
ਆ ਜਾਓ ਇੱਧਰ।
ਹਾਂ, ਬੈਠੋ ਜੀ ਮਹਾਰਾਜ, ਕੋਈ ਨਹੀਂ, ਆ ਸਾਰੇ ਉੱਧਰ ਬਹਿ ਜਾਣਾ। ਪੰਡਿਤ ਜੀ ਬੜੇ ਪੁਰਾਣੇ ਆ ਜੀ।
ਹਾਂ ਹਾਂਜੀ।
ਪਿੱਛੇ ਹੋਈਏ ਆਪਾਂ।
ਪੰਜਾਬ ਦੇ ਮੁੱਖ ਮੰਤਰੀ ਤੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਡਾਲ ਵਿੱਚ ਪਹੁੰਚ ਗਏ ਹਨ। ਆ ਕੁਝ ਹੀ ਮਿੰਟਾਂ ਵਿੱਚ ਅਸੀਂ ਇਹ ਪ੍ਰੋਗਰਾਮ ਸ਼ੁਰੂ ਕਰਾਂਗੇ। ਉਹਨਾਂ ਦੇ ਨਾਲ ਹੀ ਸਾਬਕ ਮੁੱਖ ਮੰਤਰੀ ਰਜਿੰਦਰ ਕੌਰ ਜੀ ਭੱਠਲ ਜੀ, ਬਲਵਿੰਦਰ ਸਿੰਘ ਜੀ ਭੂੰਦੜ ਜੀ ਤੇ ਹੋਰ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ ਜੀ, ਹਰਦੇਵ ਸਿੰਘ ਅਰਸ਼ੀ ਜੀ, ਸਾਰੇ ਪਤਵੰਤੇ ਸੱਜਣ ਇਸ ਇਲਾਕੇ ਦੇ ਉੱਘੇ ਆਗੂ ਪਹੁੰਚ ਗਏ ਆ। ਸਾਰਿਆਂ ਦਾ ਸਵਾਗਤ ਕਰਦੇ ਆ। ਮੈਂ ਸਾਰੇ ਸੱਜਣਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇੱਧਰ ਉੱਧਰ ਖੜੇ ਨੇ, ਆਪੋ ਆਪਣੀਆਂ ਸੀਟਾਂ ਤੇ ਬਿਰਾਜਮਾਨ ਹੋਣ ਤਾਂ ਕਿ ਇਹ ਸਮਾਗਮ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾ ਸਕੇ। ਸਾਡੇ ਪੱਤਰਕਾਰ ਸਾਥੀ ਆ ਰਹੇ ਮਹਿਮਾਨਾਂ ਨੂੰ ਨਿਰਧਾਰਤ ਸੀਟਾਂ ਤੇ ਬਿਠਾਉਣ ਦੀ ਖੇਚਲ ਕਰਨ।
Hello, hello, hello.
ਤੇ ਇਸ ਦੇ ਨਾਲ ਹੀ ਸਾਰੇ ਸੱਜਣਾਂ ਨੂੰ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਆਪੋ ਆਪਣਾ ਸਥਾਨ ਗ੍ਰਹਿਣ ਕਰੋ।
ਬਾਹਰ ਗੇਟ ਦੇ ਉੱਤੇ ਜਿਹੜੇ ਸੱਜਣ ਖੜੇ ਆ, ਉਹ ਵੀ ਪੰਡਾਲ ਵਿੱਚ ਆ ਜਾਣ। ਇੱਧਰਲੇ ਪਾਸੇ ਕਾਫੀ ਸੀਟਾਂ ਹੈਗੀਆਂ ਤੇ ਉਹ ਆਪਣੀਆਂ ਸੀਟਾਂ ਤੇ ਬੈਠਣ ਦੀ ਖੇਚਲ ਕਰਨ। ਸੋ ਸਮਾਗਮ ਦੀ ਸ਼ੁਰੂਆਤ ਅਸੀਂ ਗੁਰਬਾਣੀ ਦਾ ਓਟ ਓਟ ਆਸਰਾ ਲੈ ਕੇ ਕਰਾਂਗੇ। ਅਕਾਲ ਅਕੈਡਮੀ ਤਲਵੰਡੀ ਸਾਬੋ ਦੇ ਵਿਦਿਆਰਥੀ ਸਾਡੇ ਦਰਮਿਆਨ ਮੌਜੂਦ ਨੇ। ਉਹ ਦੇਹ ਸ਼ਿਵਾ ਬਰ ਮੋਹੇ ਦਾ ਸ਼ਬਦ ਗਾਇਨ ਕਰਨਗੇ ਤੇ ਇਸ ਨਾਲ ਅਸੀਂ ਸਮਾਗਮ ਦੀ ਸ਼ੁਰੂਆਤ ਕਰਾਂਗੇ। ਸਾਰੇ ਸੱਜਣਾਂ ਨੂੰ ਬੇਨਤੀ ਹੈ ਕਿ ਆਪਣੇ ਸਿਰ ਢਕਣ ਦੀ ਖੇਚਲ ਕਰੋ ਤੇ ਆਪਣੇ ਸਥਾਨਾਂ ਤੇ ਖੜੇ ਹੋਣ ਦੀ ਖੇਚਲ ਕਰੋ। ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ, ਨਾ ਡਰੋ। ਅਰ ਸੋ ਜਬ ਜਾਇ ਲਰੋ, ਜਾਇ ਲਰੋ, ਨਿਸਚੈ ਕਰ ਆਪਣੀ ਜੀਤ ਕਰੋ, ਜੀਤ ਕਰੋ, ਨਿਸਚੈ ਕਰ ਆਪਣੀ ਜੀਤ ਕਰੋ, ਜੀਤ ਕਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਵਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਡਰੋ। ਦੇਹ ਸ਼ਿਵਾ ਵਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਡਰੋ। ਹਰ ਸਿੱਖ ਹੋ ਆਪਣੇ ਹੀ ਮਨ ਕੋ, ਹੀ ਮਨ ਕੋ ਇਹ ਲਾਲਚ ਹਉ ਗੁਣ ਤੋ ਚਰੋ, ਤੋ ਚਰੋ। ਇਹ ਲਾਲਚ ਹਉ ਗੁਣ ਤੋ ਚਰੋ, ਤੋ ਚਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਵਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਡਰੋ। ਦੇਹ ਸ਼ਿਵਾ ਵਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਡਰੋ। ਜਬ ਆਵ ਕੇ ਆਦ ਨਿਦਾਨ ਬਨੇ, ਦਾਨ ਬਨੇ ਅਤ ਹੀ ਰਨ ਮੈਂ ਤਬ ਜੂਝ ਮਰੋ, ਜੂਝ ਮਰੋ। ਅਤ ਹੀ ਰਣ ਮੈਂ ਤਬ ਜੂਝ ਮਰੋ, ਜੂਝ ਮਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਵਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਡਰੋ। ਦੇਹ ਸ਼ਿਵਾ ਵਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਡਰੋ, ਨ ਡਰੋ। ਅਰ ਸੋ ਜਬ ਜਾਇ ਲਰੋ, ਜਾਇ ਲਰੋ। ਨਿਸ਼ਚੈ ਕਰ ਆਪਣੇ ਜੀਤ ਕਰੋ, ਜੀਤ ਕਰੋ। ਨਿਸ਼ਚੈ ਕਰ ਆਪਣੇ ਜੀਤ ਕਰੋ, ਜੀਤ ਕਰੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਮਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੂ। ਦੇਹ ਸ਼ਿਵਾ ਮਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੂ। ਦੇਹ ਸ਼ਿਵਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਦਾਰਾ ਅਜੀਤ ਵੱਲੋਂ ਅਸੀਂ ਅਕਾਲ ਅਕੈਡਮੀ ਤਲਵੰਡੀ ਸਾਬੋ ਦੇ ਵਿਦਿਆਰਥੀਆਂ ਦਾ ਬਹੁਤ ਧੰਨਵਾਦ ਕਰ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਨੂੰ ਕਿ ਉਹ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਗੁਲਦਸਤਾ ਦੇ ਕੇ ਇਸ ਸਮਾਗਮ ਵਿੱਚ ਉਹਨਾਂ ਦਾ ਸਵਾਗਤ ਕਰਨ। ਮੈਂ ਡਾਕਟਰ ਸਾਧੂ ਸਿੰਘ ਹਮਦਰਦ ਟਰਸਟ ਜੀ ਦੇ ਟਰਸਟੀ ਸਰਦਾਰ ਗੁਰਚਰਨ ਸਿੰਘ ਸਿਆਲ ਜੀ ਨੂੰ ਬੇਨਤੀ ਕਰਦਾ ਕਿ ਉਹ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਮੈਂਬਰ ਰਾਜ ਸਭਾ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਨੂੰ ਫੁੱਲਾਂ ਦਾ ਗੁਲਦਸਤਾ ਭੇਟ ਕਰਕੇ ਉਹਨਾਂ ਦਾ ਸਵਾਗਤ ਕਰਨ।